ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਲਗਾਏ ਗਏ ਹੁਣ ਅਸੀਂ ਪਹੁੰਚੇ ਹਾਂ ਜੀ ਫਲਾਂ ਤੇ ਬੂਟਿਆਂ ਦੇ ਸਟਾਲ ਤੇ, ਤੇ ਸਾਡੇ ਨਾਲ ਜਿਹੜੇ ਅ, ਭਾਈ ਸਾਹਿਬ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ ਗੁਰਬਖਸ਼ ਸਿੰਘ ਹੈ।
ਅ, ਕਿੱਥੋਂ ਆਏ ਹੋ ਜੀ?
ਅਸੀਂ ਆਏ ਹਾਂ ਜੀ ਜਲੰਧਰ ਤੋਂ।
ਅ, ਤੁਸੀਂ ਪੰਜਾਬ ਖੇਤੀਬਾੜੀ ਜਿਹੜੀ ਯੂਨੀਵਰਸਿਟੀ ਹੈ, ਹਰ ਸਾਲ ਜਿਹੜਾ ਜਿਵੇਂ ਸਾਲ 'ਚ ਦੋ ਵਾਰੀ ਕਿਸਾਨ ਮੇਲੇ ਲਾਉਂਦੀ ਹੈ, ਹਾੜੀ ਤੇ ਸਾਉਣੀ, ਹਰ ਵਾਰੀ ਆਉਂਦੇ ਹੋ ਕਿ ਐਤਕੀ ਪਹਿਲੀ ਵਾਰ ਆਉਂਦੇ ਹੋ?
ਹਰ ਵਾਰੀ ਆਉਂਦੇ ਹਾਂ ਜੀ। ਇੱਕ ਸਾਲ ਆਏ ਸੀ, ਉਦੋਂ ਮੀਂਹ ਬਹੁਤ ਪੈ ਗਿਆ ਸੀ, ਮੀਂਹ 'ਚ ਹੀ ਰਹਿ ਗਏ ਫਿਰ।
ਅੱਛਾ ਜੀ।
ਮੁੜ ਗਏ।
ਚਲੋ ਅੱਜ ਤਾਂ ਖੈਰ ਕਿਰਪਾ ਹਜੇ ਤਾਂ ਪ੍ਰਮਾਤਮਾ ਦੀ ਵੀ ਮੌਸਮ ਵੱਲੋਂ ਵੀ ਹੈ, ਪਰ ਮੈਂ ਦੇਖ ਰਿਹਾ ਵੀ ਸਵੇਰ ਦਾ ਹੀ ਰਸ਼ ਹੈ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਰਿਹਾ। ਤੁਹਾਨੂੰ ਕਿਵੇਂ ਲੱਗ ਰਿਹਾ ਮੇਲਾ? ਜਿਵੇਂ ਪਹਿਲੀ ਵਾਰ ਆਏ ਸੀ, ਹੁਣ ਆਏ ਹੋ, ਮੇਲਾ ਕਿਵੇਂ ਲੱਗਦਾ ਤੁਹਾਨੂੰ?
ਬਹੁਤ ਵਧੀਆ, ਸਕਸੈਸਫੁਲ ਹੈ।
ਤੁਹਾਨੂੰ ਲੱਗਦਾ ਹੈ ਕਿ ਮੇਲਾ ਜਿਹੜਾ ਯੂਨੀਵਰਸਿਟੀ ਲਵਾਉਂਦੀ ਹੈ ਵੀ ਇਹਦੇ ਨਾਲ ਕਿਸੇ ਵੀ ਤਰੀਕੇ ਕਿਸਾਨਾਂ ਦੀ ਜਿਹੜੀ ਜਾਣਕਾਰੀ ਦੇ ਵਿੱਚ ਵਾਧਾ ਜਾਂ ਉਹਨਾਂ ਦੀ ਸਮੱਸਿਆ ਦੇ ਵਿੱਚ ਹੱਲ ਜਾਂ ਖੇਤੀ ਦੇ ਨਵੇਂ ਢੰਗਾਂ ਦੇ ਵਿੱਚ ਜਿਹੜਾ ਵਾਧਾ ਹੁੰਦਾ?
ਜੀ, ਪੀਏਯੂ ਸਾਰਾ ਕੁਝ ਇਹ ਐਡਵਾਂਸ ਦੱਸ ਰਹੀ ਹੈ ਐਗਰੀਕਲਚਰ ਨੂੰ, ਫਸਲਾਂ ਦੀ ਨੌਲੇਜ ਦੇ ਰਹੀ ਆ, ਬਾਕੀ ਟੂਲਸ ਐਗਜੀਬਿਸ਼ਨਾਂ ਲੱਗ ਰਹੀਆਂ ਵਾ, ਸੀਡ ਦੀ ਦੇ ਰਹੀ ਆ, ਫੈਲੋਸ ਮੱਝਾਂ, ਸਾਰਾ ਕੁਝ ਬਹੁਤ ਵਧੀਆ ਇੱਥੇ।
ਤੇ ਤੁਸੀਂ ਇੱਥੇ ਲਾਈਨ 'ਚ ਲੱਗੇ ਸੀ, ਤੁਸੀਂ ਕਿਹੜੇ ਕਿਹੜੇ ਫਲ ਲੈਣ ਆਏ ਹੋ ਜੀ?
ਅਸੀਂ ਲੈਣਾ ਹੈ ਅਮਰੂਦ, ਅੰਬ ਤੇ ਐਤਕੀ ਮਾਲਟਾ ਲਾਉਣ ਦੀ ਲੋੜ ਲੱਗਦਾ ਜੀ।
ਤੇ ਆਪ ਵੀ ਤੁਸੀਂ ਖੇਤੀ ਕਰਦੇ ਹੋ ਜਾਂ ਤੁਸੀਂ ਨਾਲ ਜੌਬ ਕਰਦੇ ਹੋ, ਖੇਤੀ ਕਰਦੇ ਹੋ?
ਕਰਦਾ ਤੇ ਆਪਣੀ ਸ਼ਾਪ ਵੀ ਹੈ ਜੀ, ਦੁਆਬਾ ਪੈਸਟੀਸਾਈਡ ਦੇ ਨਾਂ ਤੇ।
ਠੀਕ ਹੈ ਜੀ। ਤੇ ਅ, ਤੁਸੀਂ ਕਿਹਾ ਕਿ ਤੁਸੀਂ ਖੇਤੀ ਕਰਦੇ ਹੋ, ਤੇ ਜਿਵੇਂ ਕਿ ਆਪਣੇ ਪੰਜਾਬ ਦੇ ਵਿੱਚ ਕੁਝ ਸਾਲਾਂ ਤੋਂ ਰੁਝਾਨ ਬਣਿਆ ਹੋਇਆ ਕਿ ਦਸਵੀਂ ਕਰੋ, ਬਾਰ੍ਹਵੀਂ ਕਰੋ ਤੇ ਕੈਨੇਡਾ ਨਿਕਲ ਜਾਓ, ਪਰ ਤੁਹਾਨੂੰ ਕੀ ਲੱਗਦਾ ਕਿ ਆਉਣ ਵਾਲਾ ਜਿਹੜਾ ਅ, ਭਵਿੱਖ ਹੈ ਜਵਾਕਾਂ ਦਾ, ਉਹ ਖੇਤੀ ਦੇ ਵਿੱਚ ਸੁਰੱਖਿਅਤ ਹੈ?
ਆਉਣ ਵਾਲਾ ਭਵਿੱਖ ਇੱਧਰ ਹੈ ਜੀ। ਆਪਾਂ ਆਪ ਦਸ ਸਾਲ ਲਾ ਕੇ ਇੰਗਲੈਂਡ ਤੋਂ ਇੱਥੇ ਆਏ ਹਾਂ, ਆਣ ਕੇ ਕੰਮ ਖੋਲ੍ਹਿਆ, ਬਹੁਤ ਵਧੀਆ ਇੱਥੇ।
ਅੱਛਾ, ਤੁਸੀਂ ਕਹਿ ਰਹੇ ਹੋ ਵੀ ਇੱਥੇ ਸਗੋਂ ਆਪਦੇ ਬੰਦੇ ਨੂੰ ਆਪਦਾ ਹੱਥੀਂ ਕੰਮ ਕਰਨਾ ਚਾਹੀਦਾ, ਹੱਥੀਂ ਕਿਰਤ ਕਰਨੀ ਚਾਹੀਦੀ ਹੈ।
ਆਣ ਕੇ ਆਪਣਾ ਕੰਮ ਖੋਲ੍ਹਿਆ ਮੈਂ ਜੀ।
ਤੇ ਜਿਹੜੇ ਬਾਹਰ ਜਾਣ ਦੀ ਤਾਂਘ 'ਚ ਬੈਠੇ ਨੇ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਤਾਂ ਇਹਦੇ ਵਿੱਚ ਇੱਕ ਭੁਲੇਖਾ ਵਾ ਜੀ, ਬਾਹਰ ਖਣੀ ਪਤਾ ਨਹੀਂ ਕੀ ਚਮਕ ਦਮਕ ਤੇ ਜਾਂ ਕਿੱਦਾਂ ਪੈਸੇ, ਪਰ ਉੱਥੇ ਹਾਰਡ ਵਰਕ ਬਹੁਤ ਕਰਨਾ ਪੈਂਦਾ, ਬਹੁਤ ਜ਼ਿਆਦਾ ਮਿਹਨਤ ਕਰਨੀ ਵੀ ਫੇਰ ਪੈਸਾ ਬਣਦਾ।
ਅੱਛਾ ਜੀ, ਤਾਂ ਇੱਥੇ ਤੁਹਾਡਾ ਕਹਿਣ ਦਾ ਮਤਲਬ ਵੀ ਇੱਥੇ ਫਿਰ ਵੀ ਜਿਹੜਾ ਹੈਗਾ
ਮਿਹਨਤ ਇੱਥੇ ਵੀ ਕਰੋ, ਇੱਥੇ ਵੀ ਸਕਸੈਸਫੁਲ ਹੋ ਜਾਓ, ਪਰ ਇੱਥੇ ਯੰਗ ਜਨਰੇਸ਼ਨ ਮਿਹਨਤ ਕਰਨ ਦੀ ਸਮਝਦੀ ਨਹੀਂ, ਬਸ ਉਹ ਕਹਿੰਦੀ ਐਪਲ ਦਾ ਫੋਨ ਹੋਵੇ, ਵਧੀਆ ਸਟੇਟਸ ਵਧੀਆ ਹੋਵੇ, ਕੰਮ ਨਾ ਕਰਨਾ ਪਵੇ।
ਤੇ ਫਿਰ ਯੰਗ ਜਨਰੇਸ਼ਨ ਨੂੰ ਤੁਹਾਡਾ ਕੀ ਮੈਸੇਜ ਹੈ ਜੀ?
ਉਹਨਾਂ ਨੂੰ ਕੰਮ ਕਰੋ, ਇੱਥੇ ਕੰਮ ਹੀ ਕੰਮ ਆ, ਕੰਮ ਹੀ ਕਰਨਾ ਪੈਣਾ, ਕੰਮ ਨਹੀਂ।
ਤਾਂ ਭਾਜੀ ਨੇ ਸਾਡੇ ਨਾਲ ਜਿਹੜੇ ਬਹੁਤ ਵਧੀਆ ਵਿਚਾਰ ਸਾਂਝੇ ਕੀਤੇ ਤੇ ਨਾਲ ਹੀ ਇਹਨਾਂ ਦੇ ਜਿਹੜੇ ਸ਼ਬਦਾਂ ਦੇ ਵਿੱਚ ਇੱਕ ਬਹੁਤ ਹੀ ਵਧੀਆ ਮੈਸੇਜ ਵੀ ਸੀ ਕਿ ਜਿਹੜਾ ਜੇ ਅਸੀਂ ਇੱਥੇ ਰਹਿ ਕੇ ਉਨੀ ਮਿਹਨਤ ਨਾਲ ਆਪਦਾ ਹੱਥੀਂ ਕਿਰਤ ਕਰੀਏ, ਜੋ ਕਿ ਤਿੰਨ ਚੀਜ਼ਾਂ ਵਿੱਚੋਂ ਇੱਕ ਉਪਦੇਸ਼ ਵੀ ਸੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਕਿ ਹੱਥੀਂ ਕਿਰਤ ਜੇ ਆਪਾਂ ਕਰੀਏ ਤਾਂ ਬੰਦਾ ਇੱਥੇ ਭੁੱਖਾ ਨਹੀਂ ਮਰਦਾ। ਸੋ ਭਾਜੀ ਨੇ ਜਿਹੜਾ ਬਹੁਤ ਹੀ ਵਧੀਆ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ, thank you ਜੀ।